ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਕਾਫੀ ਦਿਨਾਂ ਤੋਂ ਆਪਣੀ ਜਿਹੜੀ ਵੀਡੀਓ ਆ ਰਹੀ ਹੈ, ਕਈ ਦਿਨ ਹੋ ਗਏ ਕੋਈ ਵੀਡੀਓ ਆਪਣੀ ਨਹੀਂ ਆਈ ਕਿਸੇ ਵੀ ਵਰਕ ਦੀ। ਤੇ ਲਓ ਜੀ, ਹੁਣ ਫੇਰ ਕੰਟੀਨਿਊ ਜਿਹੜੇ ਨਵੇਂ ਨਵੇਂ ਵਰਕ ਆਪਣੇ ਬਣਨਗੇ, ਉਹਨਾਂ ਦੇ ਵੀਡੀਓ ਆਉਣਗੀਆਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਨਾਲ ਹੀ ਪਿਆਰਾ ਜਿਹਾ ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਆਪਣੇ ਦਿਖਾਏ ਹੋਏ ਵਰਕ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੇ ਅੱਜ ਆਪਾਂ ਜਿਹੜਾ ਬਹੁਤ ਹੀ ਪਿਆਰਾ ਜਿਹਾ ਪੌਂਚੇ ਵਾਲਾ ਤੇ ਇੱਕ ਪੂਰੀ ਫਰੰਟ ਤੇ ਬੂਟੀ ਵਾਲਾ ਸੂਟ ਰੈਡੀ ਕਰਨ ਲੱਗੇ ਹਾਂ। ਤੇ ਲਓ ਜੀ, ਇਹਨੂੰ ਆਪਾਂ ਪ੍ਰੈਸ ਲਗਾ ਕੇ ਜਿਹੜੀਆਂ ਇਹਦੀ ਇਸ ਤਰ੍ਹਾਂ ਦੀ ਇੱਕ ਕਰੀਜ਼ ਬੰਨ੍ਹ ਲੈਣੇ ਹੁੰਦੇ ਤਾਂ ਜੋ ਆਪਣੇ ਫਲਾਵਰ ਆ ਜਿਹੜੇ ਲਾਈਨ ਵਾਈਜ਼ ਵਧੀਆ ਆਉਣ, ਹਨਾ। ਤੇ ਲਓ ਜੀ, 3 2 3 ਦੇ ਹਿਸਾਬ ਨਾਲ ਆਪਾਂ ਜਿਹੜੇ ਇਹ ਫਲਾਵਰ ਦੇਵਾਂਗੇ ਤੇ ਦੋ ਤਰ੍ਹਾਂ ਦੀ ਬੂਟੀ ਪਾਵਾਂਗੇ, ਹਨਾ। ਤੇ ਬਾਕੀ ਸੂਟ ਜਦੋਂ ਬਣ ਜੂਗਾ ਤੁਹਾਨੂੰ ਪਤਾ ਲੱਗ ਜੂ। ਸੂਟ ਦੀ ਲੈਂਥ ਆ ਜਿਹੜੀ ਆਪਾਂ 41 ਇੰਚ, ਆਪਣੇ ਕਸਟਮਰ ਦੇ ਅਕੋਰਡਿੰਗ ਜਿਹੜੀ ਆਪਾਂ 41 ਇੰਚ ਲੈਂਥ ਦਾ ਸੂਟ ਰੈਡੀ ਕਰਨਾ ਪੂਰੀ ਫਰੰਟ ਦਾ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਬਹੁਤ ਹੀ ਪਿਆਰਾ ਜਿਹਾ ਦੇਖੋ, ਇਹ ਵੀ ਪਸ਼ਮੀਨੇ ਦਾ ਸੂਟ ਹੈ। ਤੇ ਲਓ ਜੀ, ਇਹਦਾ ਜਿਹੜਾ ਡਾਰਕ ਦੇਖੋ, ਇਸ ਤਰ੍ਹਾਂ ਦਾ ਗ੍ਰੀਨ ਕਲਰ ਦਾ ਇਹ ਸੂਟ ਹੈ, ਜਿਹਨੂੰ ਆਪਾਂ ਡੇਕ ਹਰਾ ਵੀ ਕਹਿ ਦਿੰਦੇ ਆ। ਤੇ ਲਓ ਜੀ, ਪੌਂਚਿਆਂ ਦੀਆਂ ਨਿਸ਼ਾਨੀਆਂ ਵੀ ਇੱਧਰ ਆਪਣੇ ਲੱਗ ਗਈਆਂ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਫਰੰਟ ਤਿਆਰ ਕਰਾਂਗੇ। ਤੇ ਲਓ ਜੀ, ਐਂਡ ਤੱਕ ਵੀਡੀਓ ਤੇ ਬਣੇ ਰਹੋ। ਬਹੁਤ ਹੀ ਸੋਹਣਾ ਜਿਹਾ ਇੱਕ ਆਪਾਂ ਵਰਕ ਤੁਹਾਨੂੰ ਦਿਖਾਵਾਂਗੇ ਅੱਜ ਬਣਾ ਕੇ, ਕਿਉਂਕਿ ਇਹਦੇ ਆਪਾਂ ਤਕਰੀਬਨ ਦੋ ਸੂਟ ਰੈਡੀ ਕਰਨੇ ਨੇ। ਤੇ ਬਾਕੀ ਤੁਸੀਂ ਦੇਖ ਹੀ ਲਿਓ ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਜਿਹੜੀ ਆਪਾਂ ਦੋ ਦੀਆਂ ਤੇ ਤਿੰਨ ਦੀਆਂ ਦੇਖੋ ਨਿਸ਼ਾਨੀਆਂ ਲਗਾ ਲਈਏ, ਫਿਰ ਆਪਣੀ ਜਿਹੜੀ ਮਸ਼ੀਨ ਚੱਲੂਗੀ ਤੇ ਉਸ ਤੋਂ ਬਾਅਦ ਜਿਹੜਾ ਸੂਟ ਆਪਣਾ ਬਣਨਾ ਸ਼ੁਰੂ ਹੋਊਗਾ। ਤੇ ਚਲੋ ਜੀ, ਫਰੇਮ ਫਰੂਮ ਲਗਾ ਲਈਏ ਤੇ ਨਿਸ਼ਾਨੀਆਂ ਲਗਾ ਲਈਏ, ਫਿਰ ਆਪਾਂ ਅਗਲੀ ਵੀਡੀਓ ਇੱਥੋਂ ਹੀ ਕੰਟੀਨਿਊ ਕਰਦੇ ਹਾਂ। ਵੀਡੀਓ ਤੇ ਐਂਡ ਤੱਕ ਬਣੇ ਰਹੋ। ਤੇ ਹਾਂਜੀ, ਵਰਕ ਹੈ ਜਿਹੜਾ ਆਪਣਾ ਸਟਾਰਟ ਹੋ ਚੁੱਕਾ। ਥੋੜ੍ਹਾ ਜਿਹਾ ਆਪਣੀ ਮਸ਼ੀਨ ਜ਼ਿਆਦਾ ਖੜਕਾ ਕਰ ਰਹੀ ਹੈ, ਇਸ ਲਈ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਵੈਸੇ ਇੱਕ ਵਾਰੀ ਡਿਜ਼ਾਈਨ ਹੈ ਜਿਹੜਾ ਦਿਖਾ ਦਿੰਦੇ ਹਾਂ। ਆਪਾਂ ਇਸ ਤਰ੍ਹਾਂ ਦੇ ਦੋ ਫਲਾਵਰ ਦੇਖੋ ਦੇ ਰਹੇ ਹਾਂ। ਲਓ, ਇਹ ਵਾਲੇ ਆਪਾਂ ਦੋ ਫਲਾਵਰ ਦੇ ਰਹੇ ਹਾਂ ਅਲੱਗ-ਅਲੱਗ ਤਰ੍ਹਾਂ ਦੇ। ਚਲੋ, ਆਪਣੀ ਪੱਤੀ ਬਣ ਚੁੱਕੀ ਹੈ, ਜਿਹੜਾ ਫਲਾਵਰ ਹੁਣ ਬਣ ਰਿਹਾ ਦੇਖੋ ਇਹ ਵਾਲਾ।
ਤੇ ਇਹ ਆਪਾਂ ਪਾਵਾਂਗੇ ਪੀਲੇ ਨਾਲ, ਤੇ ਜਿਹੜਾ ਆਪਾਂ ਫਲਾਵਰ ਬਣਾਵਾਂਗੇ ਉਹ ਆਪਾਂ ਬਣਾਵਾਂਗੇ ਲਾਈਟ ਪਿੰਕ ਕਲਰ ਨਾਲ, ਠੀਕ ਆ ਜੀ। ਤੇ ਫਿਰ ਆਪਾਂ ਤੁਹਾਨੂੰ ਜਦੋਂ ਦੋਨੋਂ ਪੱਤੀ ਆਪਣੀ ਬਣ ਜਾਂਦੀ ਹੈ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਦੇ ਫਲਾਵਰ ਆ ਜਿਹੜੇ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਸੂਟ ਤੇ ਦੇ ਰਹੇ ਆ। ਬਾਕੀ ਪ੍ਰੋਪਰ ਜਦੋਂ ਫਰੰਟ ਬਣ ਗਈ, ਫਿਰ ਤੁਹਾਨੂੰ ਜਿਹੜਾ ਸਾਰਾ ਸੂਟ ਪਤਾ ਲੱਗ ਹੀ ਜਾਣਾ। ਤੇ ਹਾਂਜੀ, ਆਪਣੇ ਜਿਹੜੇ ਫਲਾਵਰ ਨੇ ਦੇਖੋ ਹਨਾ, ਉਹ ਆਪਣੇ ਜਿਹੜੇ ਥੱਲੇ ਘੇਰੇ ਵਾਲਾ ਵਰਕ ਹੋ ਰਿਹਾ ਤੇ ਇਸ ਤਰ੍ਹਾਂ ਦੀ ਆਪਣੀ ਸਾਰੀ ਬੂਟੀ ਆਊਗੀ। ਤੇ ਬਾਕੀ ਕਲਰ ਵੀ ਬਹੁਤ ਸੋਹਣੇ ਉੱਠ ਕੇ ਆਏ ਨੇ ਸੂਟ ਤੇ ਆਪਣੇ ਹਨਾ। ਤੇ ਲਓ ਜੀ, ਦੋ ਬੂਟੀ ਆਪਾਂ ਇੱਥੇ ਪਾਤੀ ਹੈ, ਬਾਕੀ ਤਿੰਨ ਤਿੰਨ ਬੂਟੀਆਂ ਰਹਿ ਗਈਆਂ, ਇੱਥੇ ਆਪਾਂ ਇੱਕ ਫਲਾਵਰ ਦੇਵਾਂਗੇ। ਤੇ ਕਿਉਂਕਿ ਉੱਪਰ ਇਹਦੇ ਗਲਾ ਬਣੂਗਾ, ਜੇ ਦੋ ਪਾਵਾਂਗੇ ਤਾਂ ਉਹ ਕਲੋਈਆਂ ਦੇ ਵਿੱਚ ਆਉਣਗੇ, ਇਸ ਲਈ ਆਪਾਂ ਇੱਥੇ ਇੱਕ ਪਾਵਾਂਗੇ ਜੋ ਵਿਚਾਲੇ ਆ ਜੇ। ਤੇ ਲਓ ਜੀ, ਸੂਟ ਦੀ ਕਟਿੰਗ ਨਾ ਹੋਵੇ। ਲਓ ਜੀ, ਪੂਰੇ ਸੂਟ ਦਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਣੇ, ਕਿਉਂਕਿ ਫਰੰਟ ਆਪਣੀ ਰੈਡੀ ਹੋਣ ਵਾਲੀ ਹੈ ਬਸ। ਤੇ ਲਓ ਜੀ, ਇੱਧਰ ਫਰੰਟ ਆ ਜਿਹੜੀ ਆਪਣੀ ਕੰਪਲੀਟ ਹੋ ਚੁੱਕੀ ਹੈ। ਬਾਕੀ ਪੂਰਾ ਸੂਟ ਵਿਛਾ ਕੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪੌਂਚੇ ਦਾ ਡਿਜ਼ਾਈਨ ਜਿਹੜਾ ਲੱਗ ਚੁੱਕਿਆ। ਲਓ ਜੀ, ਫਰੰਟ ਆਪਣੀ ਬਹੁਤ ਸੋਹਣੀ ਰੈਡੀ ਹੋਈ ਹੈ ਤੇ ਲੰਬਾਈ ਜਿਹੜੀ ਆਪਾਂ ਇਹਦੀ 41 ਇੰਚ ਰੈਡੀ ਕੀਤੀ। ਤੇ ਹੁਣ ਆਪਾਂ ਜਿਹੜਾ ਇਹਦਾ ਪੌਂਚਾ ਵਰਕ ਕਰ ਰਹੇ ਹਾਂ, ਉਸ ਤੋਂ ਬਾਅਦ ਜਿਹੜੀ ਇਹਦੀ ਆਪਾਂ ਬਾਂਹ ਤੇ ਇਸ ਤਰ੍ਹਾਂ ਦੀ ਬੂਟੀ ਦੇ ਕੇ ਇਹਦੀ ਬਾਂਹ ਤਿਆਰ ਕਰਾਂਗੇ। ਤੇ ਲਓ ਜੀ, ਇਸੇ ਤਰ੍ਹਾਂ ਇਹਦਾ ਹੋਊਗਾ ਪੌਂਚਾ ਰੈਡੀ। ਬਹੁਤ ਹੈਵੀ ਜਿਹਾ ਸੂਟ ਬਣ ਕੇ ਤਿਆਰ ਹੋਊਗਾ ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਆਏ ਨੇ। ਤੇ ਲਓ ਜੀ, ਅੱਜ ਆਪਣਾ ਕਈ ਦਿਨਾਂ ਤੋਂ ਵਰਕ ਸਟਾਰਟ ਕੀਤਾ ਸੀ, ਕਿਉਂਕਿ ਘਰ ਵਿੱਚ ਖੁਸ਼ੀ ਦਾ ਪ੍ਰੋਗਰਾਮ ਸੀ, ਇਸ ਲਈ 8-10 ਦਿਨ ਹੋ ਗਏ ਸੀ ਆਪਣੀ ਮਸ਼ੀਨ ਬੰਦ ਸੀ, ਕੋਈ ਵਰਕ ਆਪਾਂ ਨਹੀਂ ਕਰ ਰਹੇ ਸੀ। ਤੇ ਚਲੋ ਜੀ, ਹੁਣ ਰਿਪੀਟ ਇਸ ਤਰ੍ਹਾਂ ਦੇ ਨਿਊ ਨਿਊ ਵਰਕ ਬਣ ਕੇ ਆਉਣਗੇ ਤੇ ਤੁਸੀਂ ਜਿਹੜੇ ਆਪਣੇ ਆਰਡਰ, ਕਿਉਂਕਿ ਆਰਡਰ ਵੀ ਆਪਾਂ ਲੈਣੇ ਬੰਦ ਕੀਤੇ ਹੋਏ ਸੀ, ਤੇ ਹੁਣ ਤੁਸੀਂ ਜਿਹੜਾ ਆਪਣੇ ਆਰਡਰ ਨਾਲ ਦੀ ਨਾਲ ਬੁੱਕ ਕਰ ਸਕਦੇ ਹੋ, ਕਿਉਂਕਿ ਆਰਡਰ ਵਾਈਜ਼ ਜਿਹੜੇ ਸੂਟ ਤੁਹਾਡੇ ਬਣ ਕੇ ਤਿਆਰ ਹੁੰਦੇ ਨੇ। ਲਓ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਤੋਂ ਆਪਾਂ ਸ਼ੁਰੂਆਤ ਕਰ ਲਈ ਹੈ। ਇਸੇ ਤਰ੍ਹਾਂ ਹੁਣ ਲਗਾਤਾਰ ਕਈ ਡਿਜ਼ਾਈਨ ਬਣ ਕੇ ਆਉਣਗੇ ਨਵੇਂ-ਨਵੇਂ, ਤੇ ਤੁਸੀਂ ਵੀ ਆਪਣੇ ਸੂਟ ਜਿਹੜੇ ਇਸ ਤਰ੍ਹਾਂ ਤਿਆਰ ਕਰਵਾ ਸਕਦੇ ਹੋ। ਇਹਨਾਂ ਡਿਜ਼ਾਈਨਾਂ 'ਚ ਤੁਹਾਨੂੰ ਕੋਈ ਪਸੰਦ ਹੁੰਦਾ ਤਾਂ ਤੁਸੀਂ ਇਹਨਾਂ 'ਚੋਂ ਸਕਰੀਨਸ਼ਾਟ ਲੈ ਲਿਆ ਕਰੋ, ਨਹੀਂ ਆਪਣੇ ਕੋਲੇ ਡੇਲੀ ਨਵੇਂ ਨਵੇਂ ਡਿਜ਼ਾਈਨ ਆਉਂਦੇ ਰਹਿੰਦੇ, ਤੁਸੀਂ ਉਹ ਵੀ ਜਿਹੜੇ ਵਰਕ ਕਰਵਾ ਸਕਦੇ ਹੋ। ਤੇ ਚਲੋ ਜੀ, ਹੁਣ ਪੌਂਚਾ ਵਰਕ ਆਪਾਂ ਦੂਸਰਾ ਡਿਜ਼ਾਈਨ ਲਗਾ ਦਈਏ, ਕਿਉਂਕਿ ਇਹ ਵਾਲੇ ਦੇਖੋ ਆਪਾਂ ਨੂੰ ਦੋ ਲੱਗਣਗੇ, ਫਿਰ ਆਪਣਾ ਜਿਹੜਾ ਪੌਂਚਾ ਕੰਪਲੀਟ ਹੋਊਗਾ। ਫਿਰ ਆਪਾਂ 40 ਇੰਚ ਉੱਪਰ ਗੈਪ ਛੱਡ ਕੇ ਫਿਰ ਇੱਕ ਪੌਂਚਾ ਰੈਡੀ ਕਰਾਂਗੇ ਤੇ ਫਿਰ ਇਹਦੀ ਆਪਾਂ ਕਰਾਂਗੇ ਬਾਂਹ ਤਿਆਰ। ਉਸ ਤੋਂ ਬਾਅਦ ਆਪਾਂ ਪੂਰੇ ਸੂਟ ਦੀ ਲੁੱਕ ਤੁਹਾਨੂੰ ਦਿਖਾਉਣੀ ਹੈ ਵੀ ਇਹ ਕਿਸ ਤਰ੍ਹਾਂ ਰੈਡੀ ਹੋਇਆ, ਤੇ ਫਿਰ ਉਸ ਤੋਂ ਬਾਅਦ ਆਪਣਾ ਨਵਾਂ ਵਰਕ ਜਿਹੜਾ ਸ਼ੁਰੂ ਹੋਊਗਾ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਆਪਾਂ ਦੂਸਰਾ ਡਿਜ਼ਾਈਨ ਲਗਾ ਦਈਏ, ਫਿਰ ਤੁਹਾਨੂੰ ਦਿਖਾਉਣੇ ਆ ਪ੍ਰੋਪਰ ਲੁੱਕ।
ਚੁੰਨੀ ਚ ਲਕੋ ਨਾ ਹਾਣ ਦੀਏ ਨੀ ਚੰਨ ਚੜ੍ਹਿਆ ਰਹਿਣ ਦੇ, ਹਾਏ ਨੀ ਚੰਨ ਚੜ੍ਹਿਆ ਰਹਿਣ ਦੇ, ਹਾਏ ਨੀ ਚੰਨ ਚੜ੍ਹਿਆ ਰਹਿਣ ਦੇ। ਮੋਰਾਂ ਦੇ ਕੋਲੋਂ ਰੰਗ ਲੈ ਕੇ, ਪਰੀਆਂ ਦੇ ਕੋਲੋਂ ਸੰਗ ਲੈ ਕੇ, ਮੋਰਾਂ ਦੇ ਕੋਲੋਂ ਰੰਗ ਲੈ ਕੇ, ਪਰੀਆਂ ਦੇ ਕੋਲੋਂ ਸੰਗ ਲੈ ਕੇ, ਇਹ ਝੂਲ ਝੂਲ ਕੇ ਤੁਰਨੇ।
ਤੇ ਹਾਂਜੀ, ਸੂਟ ਆ ਜਿਹੜਾ ਆਪਣਾ ਦੇਖੋ ਪੌਂਚਾ ਹੋ ਚੁੱਕਿਆ ਹੈ ਨਾ, ਫਰੰਟ ਤੇ ਰੈਡੀ ਹੋ ਚੁੱਕੀ ਹੈ। ਤੇ ਜਿਹੜੀ ਬਾਂਹ ਤੇ ਆਪਾਂ ਫਲਾਵਰ ਤੁਹਾਨੂੰ ਦਿਖਾ ਦੇ ਹਾਂ ਵੀ ਆਪਾਂ ਇਸ ਤਰ੍ਹਾਂ ਦੇ ਫਲਾਵਰ ਜਿਹੜੇ ਤਿੰਨ ਇਹਦੀ ਬਾਂਹ ਤੇ ਦੇਵਾਂਗੇ, ਠੀਕ ਹੈ ਜੀ। ਇੱਕ ਬਾਂਹ ਆਪਣੀ ਰੈਡੀ ਹੋ ਗਈ ਹੈ, ਦੂਸਰੀ ਲਗਾਉਣ ਲੱਗੇ ਤੇ ਵੀਡੀਓ ਆਪਣੀ ਕਾਫੀ ਸਾਰੀ ਲੰਮੀ ਹੋ ਗਈ ਹੈ, ਇਸ ਲਈ ਵੀਡੀਓ ਨੂੰ ਇੱਥੇ ਐਂਡ ਕਰਾਂਗੇ। ਤੇ ਕਿਉਂਕਿ ਆਪਾਂ ਵੀਡੀਓ ਜਿਹੜੀ ਇੱਕ ਇੰਸਟਾਗ੍ਰਾਮ ਲਈ ਬਣਾਉਣੇ ਹੁੰਦੇ ਆ, ਉਹ ਬਣਾ ਕੇ ਹਟੇ ਹਾਂ। ਤੇ ਲਓ ਜੀ, ਤੁਹਾਨੂੰ ਆਪਾਂ ਇਸ ਤਰ੍ਹਾਂ ਹੀ ਆਪਣੇ ਸੂਟ ਦੀ ਲੁੱਕ ਦਿਖਾ ਦਿੰਦੇ ਹਾਂ। ਬਾਕੀ ਜਦੋਂ ਇਹ ਜਾਊਗਾ ਉਦੋਂ ਇਹਦੀ ਪ੍ਰੋਪਰ ਵੀਡੀਓ ਬਣਨੀ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਲਓ ਜੀ, ਇਸ ਤਰ੍ਹਾਂ ਦਾ ਸੂਟ ਕੁਛ ਇਹ ਬਣ ਕੇ ਤਿਆਰ ਹੋਊਗਾ। ਦੇਖੋ ਜੀ, ਬਾਂਹ ਤੇ ਫਲਾਵਰ ਆ ਗਏ ਤਿੰਨ ਹਨਾ, ਇਹ ਵਾਲਾ ਇਹਦਾ ਪੌਂਚਾ ਵਰਕ ਹੈ, ਠੀਕ ਹੈ ਜੀ। 40 ਇੰਚ ਦੀ ਲੈਂਥ ਦੇ ਕੇ ਆਪਾਂ ਪੌਂਚਾ ਰੈਡੀ ਕਰਤਾ, ਆਪਣੇ ਮੁਤਾਬਕ ਜਿੰਨੀ ਵੀ ਆਪਣੀ ਜਿਹੜੀ ਬਾਟਮ ਰੈਡੀ ਅਗਲਾ ਕਰ ਸਕਦਾ। ਤੇ ਇਹ ਵਾਲੀਆਂ ਦੇਖੋ 3 2 3 ਬੂਟੀ ਜਿਹੜੀ ਇਹਦੇ ਸੂਟ ਦੇ ਉੱਪਰ ਆਊਗੀ, ਪੂਰੇ ਦੇ ਉੱਪਰ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ, ਕਲਰ ਵੀ ਬਹੁਤ ਸੋਹਣੇ ਉੱਠ ਕੇ ਆਏ ਨੇ ਹਨਾ। ਤੇ ਸੂਟ ਤੇ ਦੇਖੋ ਕਾਫੀ ਸਾਰੇ ਸੂਟ ਰੈਡੀ ਹੋਣਗੇ, ਤੁਸੀਂ ਆਪਣੇ ਮਨਪਸੰਦ ਕਿਸੇ ਵੀ ਕਲਰ ਦੇ ਉੱਪਰ ਇਸ ਤਰ੍ਹਾਂ ਦੀ ਬੂਟੀ ਪਵਾ ਕੇ, ਇਸ ਤਰ੍ਹਾਂ ਪੌਂਚਾ ਰੈਡੀ ਕਰਵਾ ਕੇ ਹਨਾ, ਸੂਟ ਆਪਣੇ ਜਿਹੜੇ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਉਸ ਤੋਂ ਬਾਅਦ ਆਪਣਾ ਹੁਣ ਪਸ਼ਮੀਨਾ ਦਾ ਇੱਕ ਗ੍ਰੇ ਕਲਰ ਦਾ ਸੂਟ ਹੈ, ਕਿਉਂਕਿ ਇੱਕੋ ਕਸਟਮਰ ਦੇ ਸੂਟ ਨੇ ਹਨਾ। ਤੇ ਲਓ ਜੀ, ਹੁਣ ਆਪਣਾ ਇਹ ਵਾਲਾ ਸੂਟ ਉਸ ਤੋਂ ਬਾਅਦ ਲੱਗੂਗਾ ਜਦੋਂ ਕਿ ਇਹਦੀ ਬਾਂਹ ਰੈਡੀ ਹੋ ਗਈ। ਲਓ ਜੀ, ਗ੍ਰੇ ਕਲਰ ਦਾ ਸੂਟ ਹੈ, ਇਹਦੇ ਵੀ ਆਪਾਂ ਬਹੁਤ ਸੋਹਣਾ ਕੋਰਨਰ ਵਰਕ ਦੇ ਕੇ ਇਹਨੂੰ ਰੈਡੀ ਕਰਾਂਗੇ। ਤੇ ਇਹ ਸੂਟ ਆਪਣਾ ਕੁਛ ਇਸ ਤਰ੍ਹਾਂ ਬਣ ਕੇ ਰੈਡੀ ਹੋਇਆ। ਤੇ ਚਲੋ ਜੀ, ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਲਗਾਤਾਰ ਜਿਹੜੇ ਵਰਕ ਦੇਖਣ ਦੇ ਲਈ ਆਪਣੀ ਵੀਡੀਓ ਤੇ ਐਂਡ ਤੱਕ ਜ਼ਰੂਰ ਜੁੜੇ ਰਿਹਾ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਹੋਰ ਵਰਕ ਲੈ ਕੇ। ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਵਰਕ ਕਰਨ ਲਈ ਬਣੇ ਰਹੋ ਆਪਣੇ ਚੈਨਲ ਤੇ, ਤੇ ਆਰਡਰ ਦੇਣ ਲਈ ਦਿੱਤੇ ਹੋਏ ਨੰਬਰਾਂ ਤੇ ਜਿਹੜਾ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ।